ਬਹੁਤ।
ਠੀਕ ਹੈ, ਇੱਕ ਤਾਂ ਉਹ ਐਂਗਲ ਆ। ਦੂਜਾ ਜਿਹੜੇ ਆਪ ਮੁਹਾਰੇ ਸੋਸ਼ਲ ਮੀਡੀਆ ਇਨਫਲੂਐਂਸਰਸ ਫੇਮਸ, ਅਸੀਂ ਉਹਨਾਂ ਨੂੰ ਨੈਗੇਟਿਵਿਟੀ ਦੇ ਰੂਪ ਦੇ ਵਿੱਚ ਵੀ ਦੇਖ ਕੇ ਫੇਮਸ ਕਰ ਰਹੇ ਹਾਂ। ਸਾਨੂੰ ਨਾ ਉਹਨਾਂ ਦੀ ਕਹਿ ਲਓ ਵੀ ਨੈਗੇਟਿਵ ਐਂਗਲ ਦੇ ਨਾਲ ਹੀ ਸਹੀ, ਆਪਾਂ ਨੂੰ ਦੇਖਣੇ ਨਹੀਂ ਚਾਹੀਦੇ। ਉਹ ਸੁਸਾਇਟੀ ਤੇ ਸੋਸ਼ਲ ਮੀਡੀਆ ਦੋਵਾਂ ਤੇ ਆਈਸੋਲੇਟ ਕਰਨ ਦੀ ਲੋੜ ਹੈ। ਤੀਸਰਾ ਹੈਗਾ ਵੀ ਜਿਹੜਾ ਸਕੂਲ ਐਜੂਕੇਸ਼ਨ ਦੇ ਵਿੱਚ ਇਹ ਪਾਰਟ ਬਣਾਉਣ ਦੀ ਲੋੜ ਹੈ। ਠੀਕ ਹੈ, ਬੜੇ ਸਟੇਟਸ ਦੇ ਵਿੱਚ ਬੜੇ ਸਕੂਲਸ ਇਹਨੂੰ ਪਾਰਟ ਬਣਾ ਰਹੇ ਨੇ, ਹਨਾ? ਬਟ ਇਹਨੂੰ ਗਵਰਨਮੈਂਟ ਲੈਵਲ ਤੇ ਉੱਤੇ ਇੱਕ ਹਰ ਚੀਜ਼ ਜਦੋਂ ਅੱਜ ਤੁਹਾਡੇ ਬੱਚਿਆਂ ਨੂੰ ਬੈਡ ਟੱਚ, ਗੁੱਡ ਟੱਚ ਸਿਖਾਇਆ ਜਾ ਰਿਹਾ ਤੇ ਤੁਸੀਂ ਉਹਨੂੰ ਫਿਜ਼ੀਕਲੀ ਸਮਝਾ ਰਹੇ ਹੋ ਵੀ ਕਿਹੜੀਆਂ ਚੀਜ਼ਾਂ ਤੋਂ ਰਿਸਟ੍ਰਿਕਟ ਕਰਨਾ, ਤਾਂ ਤੁਸੀਂ ਉਹਨੂੰ ਮੈਂਟਲੀ ਵੀ ਪ੍ਰਿਪੇਅਰ ਕਰ ਸਕਦੇ ਹੋ। ਔਰ ਸਭ ਤੋਂ ਸੌਖਾ ਹੀ ਉਹ ਹੈ ਕਿ ਤੁਸੀਂ ਪੰਜਵੀਂ ਤੋਂ ਪਹਿਲਾਂ ਪਹਿਲਾਂ, ਕਿਉਂਕਿ ਜਦੋਂ 3 ਸਾਲ ਦੇ ਬੱਚੇ ਦੇ ਹੱਥ 'ਚ ਫੋਨ ਆ ਰਿਹਾ ਔਰ ਬਹੁਤੇ ਪੇਰੈਂਟਸ ਨੂੰ ਤਾਂ ਰਿਸਟ੍ਰਿਕਟ ਕਰਨੀਆਂ ਵੀ ਨਹੀਂ ਆਉਂਦੀਆਂ ਵੀ ਉਹਦੇ ਕਿਵੇਂ YouTube ਨੂੰ ਰਿਸਟ੍ਰਿਕਟ ਕਰਨਾ, ਤੇ ਕਰ ਵੀ ਲਓ ਤਾਂ ਉਹਦੇ ਵਿੱਚ ਆਉਣ ਵਾਲੀਆਂ ਜਿਹੜੀਆਂ ਐਡ ਨੇ ਉਹ ਇੰਨੀਆਂ ਵਲਗਰ ਹੁੰਦੀਆਂ ਨੇ ਵੀ ਬੱਚੇ ਨੂੰ ਤੁਸੀਂ ਉਹਦੇ ਤੋਂ ਦੂਰ ਕਰ ਹੀ ਨਹੀਂ ਸਕਦੇ। ਉਹ ਫੋਨ ਅਸੀਂ ਉਹਨਾਂ ਦੇ ਹੱਥ 'ਚ ਆਪ ਫੜਾ ਰਹੇ ਹਾਂ, ਠੀਕ ਹੈ। ਸੋ ਜਿਹੜੀ ਸਮਝ ਬੱਚੇ ਨੂੰ ਜਾ ਕੇ 14-15 ਸਾਲ ਚ ਆਉਣੀ ਸੀ, ਉਹ 5 ਸਾਲ ਦੇ ਬੱਚੇ ਨੂੰ ਆ ਰਹੀ। ਠੀਕ ਆ, ਬੱਚੇ ਛੇਤੀ ਮੈਚੁਰ ਹੋ ਰਹੇ ਨੇ।